ਕੁਰਸੀ ਕਹਿੰਦੇ ਕਰਮਾਂ ਵਾਲੇ ਨੂੰ ਮਿਲਦੀ ਹੈ ਤੇ ਕੁਰਸੀ ਦੇ ਉੱਤੇ ਨਾਮ ਲਿਖ ਦਿੱਤਾ ਜਾਵੇ, ਉਹ ਕਰਮਾਂ ਵਾਲੇ ਨਾ ਪਹੁੰਚਣ ਤਾਂ ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ। ਇੱਕ ਵਾਰੀ ਮੈਂ ਤਸਵੀਰਾਂ ਦਿਖਾ ਦੇਵਾਂ, ਬਹੁਤ ਸਾਰੀਆਂ ਕੁਰਸੀਆਂ ਲੱਗੀਆਂ ਨੇ, ਪਰ ਇਹਨਾਂ ਕੁਰਸੀਆਂ ਦੇ ਵਿੱਚ ਫਰਕ ਕੀ ਹੈ? ਬਹੁਤ ਸਾਰੇ ਐਮਪੀ, ਐਮਐਲਏ ਜਿਹੜੇ ਕਾਂਗਰਸ ਦੇ ਸੀਗੇ, ਉਹਨਾਂ ਦੀ ਲੱਗੀ ਹੋਈਆਂ ਨੇ। ਤਾਂ ਇੱਕ ਖਾਸ ਕੁਰਸੀ ਜਿਹੜੀ ਹੈ Navjot Singh Sidhu ਹੋਰਾਂ ਦੀ, ਇੱਥੇ ਨਾਮ ਲਿਖਿਆ ਹੋਇਆ ਸਪੈਸ਼ਲ ਤੌਰ ਤੇ, ਕਿਉਂਕਿ ਕਹਿੰਦੇ ਜਦੋਂ ਮਾਈ ਬਾਪ ਆਵੇ ਨੈਸ਼ਨਲ ਤੌਰ ਤੇ, ਉਹਨਾਂ ਨੂੰ ਆਪਣੇ ਆਪ ਆ ਜਾਣਾ ਚਾਹੀਦਾ। ਪਰ Navjot Singh Sidhu ਅੱਜ ਇਸ ਸੰਮੇਲਨ ਦੇ ਵਿੱਚ ਨਹੀਂ ਪਹੁੰਚੇ ਕਾਂਗਰਸ ਦੇ। ਤਾਂ ਇਸ ਦੇ ਵਿੱਚ ਕਿਉਂ ਨਹੀਂ, ਇਹ ਸਭ ਤੋਂ ਵੱਡੀ ਗੱਲ ਹੈ ਕਿ ਸਿੱਧੂ ਸਾਹਿਬ ਇੱਥੇ ਪਹੁੰਚੇ ਕਿਉਂ ਨਹੀਂ, ਕਿਉਂਕਿ ਸਭ ਦੇ ਨਾਮ ਲਿਖੇ ਗਏ ਨੇ, ਸਾਰੀਆਂ ਚੀਜ਼ਾਂ ਕਹੀਆਂ ਗਈਆਂ ਨੇ, ਪਰ ਕਿਤੇ ਨਾ ਕਿਤੇ Navjot Singh Sidhu ਹੋਰੀ ਸ਼ਾਇਰਾਨਾ ਅੰਦਾਜ਼ ਦੇ ਵਿੱਚ ਨਜ਼ਰ ਆਏ। ਉਹ ਵੀਡੀਓ ਪਾਉਣ ਲੱਗ ਗਏ ਫੇਸਬੁੱਕ ਦੇ ਉੱਤੇ ਕਿ ਮੈਂ ਤੈਨੂੰ ਮਾਫ ਕੀਤਾ, ਦੁਸ਼ਮਣ ਨੂੰ ਵੀ ਮਾਫ ਕਰ ਦੇਣਾ ਚਾਹੀਦਾ, ਅਜਿਹਾ ਕਹਿੰਦੇ ਨਜ਼ਰ ਆਏ। ਪਰ ਅਸਲ ਦੇ ਵਿੱਚ ਇਹਨੂੰ ਸਮਝਿਆ ਕੀ ਜਾਵੇ? Navjot Singh Sidhu ਦੀ ਸਿੱਧੀ ਸੈਟਿੰਗ ਹੈ ਨੈਸ਼ਨਲ ਪਾਰਟੀ ਦੇ ਨਾਲ, ਨੈਸ਼ਨਲ ਲੀਡਰਾਂ ਦੇ ਨਾਲ, ਜਾਂ ਫਿਰ ਕੀ ਚੱਕਰ ਹੈ? ਕਿਉਂਕਿ ਜਿਵੇਂ ਪਹਿਲਾਂ ਸਾਰੀਆਂ ਚੀਜ਼ਾਂ ਹੋ ਰਹੀਆਂ ਸੀਗੀਆਂ ਕਿ Navjot Singh Sidhu ਦੀ ਢਿਵਰੀ ਟਾਈਟ ਕੀਤੀ ਗਈ ਹੈ, ਉਹਨੂੰ ਕੱਸਿਆ ਗਿਆ, ਜਾਂ ਫਿਰ ਅੱਜ ਨਾਰਾਜ਼ਗੀ ਸੀਗੀ, Navjot Singh Sidhu ਹੋਰਾਂ ਨੇ ਇਹ ਕੁਰਸੀ ਖਾਲੀ ਛੱਡ ਦਿੱਤੀ, ਇਸ ਦੇ ਉੱਤੇ ਕਿਸੇ ਹੋਰ ਨੂੰ ਬਹਿਣਾ ਪੈ ਗਿਆ, ਇੱਥੇ ਆਏ ਨਹੀਂ। ਬਹੁਤ ਸਾਰੀਆਂ ਗੱਲਾਂ ਨੇ, ਪਰ ਇਹ ਸਟੇਜ ਦੇ ਉੱਤੋਂ ਤੁਹਾਡੇ ਨਾਲ ਤਸਵੀਰ ਸਾਂਝੀ ਕੀਤੀ ਹੈ ਕਿ ਇਨਵਾਈਟ ਸਭ ਨੂੰ ਸੀਗਾ, ਐਮਐਲਏ ਜਿਹੜੇ ਨੇ ਉਹਨਾਂ ਨੂੰ ਇਨਵਾਈਟ ਸੀਗਾ, ਐਮਪੀ, ਵਰਕਰ ਸਾਰਿਆਂ ਨੂੰ ਇਨਵਾਈਟ ਸੀਗਾ, ਪਰ Navjot Singh Sidhu ਨਹੀਂ ਪਹੁੰਚੇ। ਸਭ ਤੋਂ ਵੱਡਾ ਸਵਾਲ ਹੈ, ਬਸ ਘਰ ਬੈਠ ਕੇ ਇੱਕ ਫੇਸਬੁੱਕ ਪੇਜ ਦੇ ਉੱਤੇ ਟਵੀਟ ਕਰ ਦਿੱਤਾ ਗਿਆ, ਇੱਕ ਫੇਸਬੁੱਕ ਉੱਤੇ ਵੀਡੀਓ ਪਾ ਦਿੱਤੀ ਗਈ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਨਜ਼ਰ ਆਏ ਕਿ ਦੁਸ਼ਮਣ ਨੂੰ ਵੀ ਮਾਫ ਕਰ ਦੇਣਾ ਚਾਹੀਦਾ, ਪਰ ਅਸਲ ਦੇ ਵਿੱਚ ਦੁਸ਼ਮਣ ਕੌਣ ਨੇ, ਕਿਹਨੂੰ ਕਹਿ ਰਹੇ ਨੇ, ਇਹ ਦੇਖਣਾ ਆਏਗਾ।